Waheguru ji ਦਾ ਖਾਲਸਾ, ਸ੍ਰੀ Waheguru ji ਦੀ ਫਤਿਹ। ਖਾਲਸਾ ਜੀ, ਅੱਜ ਅਸੀਂ ਤੁਹਾਨੂੰ ਇੱਕ ਕਥਾ ਸ਼ਰਵਣ ਕਰਵਾਵਾਂਗੇ, ਜਿਸ ਨੂੰ ਸੁਣ ਕੇ ਕਿ ਸਾਡਾ ਹੋਰ ਵੀ ਵਿਸ਼ਵਾਸ ਪਰਮਾਤਮਾ 'ਤੇ ਹੋ ਜਾਂਦਾ ਹੈ, ਕਿਉਂਕਿ ਅਸੀਂ ਪਰਮਾਤਮਾ ਨੂੰ ਛੱਡ ਕੇ ਇੱਧਰ ਉੱਧਰ ਹੋਰ ਭਟਕਣਾ ਸ਼ੁਰੂ ਕਰ ਦਿੰਦੇ ਹਾਂ। ਕਦੇ ਮੰਦਰਾਂ 'ਚ, ਕਦੇ ਮਸੀਤਾਂ 'ਚ, ਕਦੇ ਕਿਤੇ, ਕਦੇ ਅਸੀਂ ਕਿਸੇ ਪੰਡਤਾਂ ਕੋਲ ਚੱਲ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਸਾਡਾ ਦੁੱਖ ਸਿਰਫ ਉਹੀ ਦੂਰ ਕਰ ਸਕਦੇ ਹਨ, ਕਿਉਂਕਿ ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਹੀ ਨਹੀਂ ਹੁੰਦਾ। ਖਾਲਸਾ ਜੀ, ਅੱਜ ਦੀ ਜੋ ਕਥਾ ਹੈ ਉਹ ਇੱਕ ਦੁਖੀ ਮਾਤਾ ਪਿਤਾ ਦੀ ਕਥਾ ਹੈ, ਜਿਨ੍ਹਾਂ ਦੀ ਇਹ ਕਥਾ ਅਸੀਂ ਵੀ ਸੁਣੀ। ਅਸੀਂ ਸੋਚਦੇ ਹਾਂ ਕਿ ਇਹ ਕਥਾ ਤੁਹਾਡੇ ਤੱਕ ਪਹੁੰਚਾਈ ਜਾਵੇ ਕਿ ਕਿਵੇਂ ਅਸੀਂ ਰੱਬ 'ਤੇ ਵਿਸ਼ਵਾਸ ਕਰਨਾ ਛੱਡ ਦਿੰਦੇ ਹਾਂ ਅਤੇ ਫਿਰ ਸਾਡਾ ਜਦੋਂ ਉਹ ਕੰਮ ਪੂਰਾ ਸਾਕਾਰ ਹੋ ਜਾਂਦਾ ਹੈ, ਫਿਰ ਸਾਨੂੰ ਆਪਣੇ ਰੱਬ ਉੱਤੇ ਪੂਰਾ ਵਿਸ਼ਵਾਸ ਹੋ ਜਾਂਦਾ ਹੈ। ਇੱਕ ਮਾਤਾ ਪਿਤਾ ਦੇ ਕੋਲ ਇੱਕ ਪੁੱਤਰ ਸੀ, ਜੋ ਕਿ ਬਚਪਨ ਤੋਂ ਹੀ ਅਪਾਹਿਜ ਸੀ, ਜੋ ਕਿ ਮਤਲਬ ਹਮੇਸ਼ਾ ਹੀ ਬਚਪਨ ਤੋਂ ਹੀ ਵੀਲ ਚੇਅਰ 'ਤੇ ਹੀ ਰਹਿੰਦਾ ਸੀ। ਯਾਨੀ ਕਿ ਉਹਦੇ ਮਾਤਾ ਪਿਤਾ ਨੂੰ ਉਸ ਦਾ ਉੱਠਣਾ, ਉਠਾਉਣਾ, ਬਿਠਾਉਣਾ ਸਭ ਕੰਮ ਆਪ ਹੀ ਮਾਤਾ ਨੂੰ ਕਰਨੇ ਪੈਂਦੇ ਸੀ। ਪਹਿਲਾਂ ਤਾਂ ਘਰ ਦੇ ਹਾਲਤ ਬਹੁਤ ਠੀਕ ਸੀ, ਪਰ ਜਦੋਂ ਪੁੱਤਰ ਐਵੇਂ ਦਾ ਹੋ ਗਿਆ ਕਿ ਉਸ ਕੋਲੋਂ ਉੱਠਣਾ ਬੈਠਣਾ ਸਭ ਕੁਛ, ਮਤਲਬ ਉਸਦਾ ਤੁਰਿਆ ਫਿਰਿਆ ਨਹੀਂ ਸੀ ਜਾਂਦਾ। ਸਿਰਫ ਇੱਕ ਸਰੀਰ ਹੀ ਸੀ ਜੋ ਜਿੰਦਾ ਸੀ, ਪਰ ਤੁਰਨਾ ਫਿਰਨਾ ਤਾਂ ਨਾਮੁਮਕਿਨ ਹੀ ਸੀ। ਬਚਪਨ ਤੋਂ ਹੀ ਇਹ ਕੋਈ ਬਿਮਾਰੀ ਸੀ ਕਿ ਚੱਲਣ ਫਿਰਨ ਬਿਲਕੁਲ ਵੀ ਨਹੀਂ ਸੀ ਹੁੰਦਾ। ਮਾਤਾ ਪਿਤਾ ਨੇ ਬਹੁਤ ਇਲਾਜ ਕਰਾਇਆ, ਇੱਥੋਂ ਤੱਕ ਕਿ ਉਹਨਾਂ ਨੇ ਆਪਣਾ ਘਰ ਗਿਰਵੀ ਰੱਖ ਕੇ ਵੀ ਬਹੁਤ ਜ਼ਿਆਦਾ ਇਲਾਜ ਕਰਵਾਇਆ, ਪਰ ਉਹ ਪੁੱਤਰ ਚੱਲਣ ਯੋਗ ਤਾਂ ਵੀ ਨਾ ਹੋ ਸਕਿਆ ਅਤੇ ਨਾ ਹੀ ਉਸ 'ਤੇ ਕੋਈ ਕਿਰਪਾ ਹੋਈ। ਉਹ ਉੱਦਾਂ ਦਾ ਹੀ ਬਿਮਾਰ ਰਹਿਣ ਲੱਗ ਪਿਆ। ਬਿਮਾਰ ਵੀ ਇੰਨਾ ਜ਼ਿਆਦਾ ਕਿ ਬਹੁਤ ਜ਼ਿਆਦਾ ਇਲਾਜ ਕਰਾਉਣ 'ਤੇ ਵੀ ਉਹ ਠੀਕ ਨਹੀਂ ਹੋਇਆ। ਇੱਥੋਂ ਤੱਕ ਕਿ ਉਹਨਾਂ ਦਾ ਘਰ ਵੀ ਵਿਕ ਗਿਆ। ਉਹਨਾਂ ਨੇ ਹੁਣ ਆਪਣੇ ਪੁੱਤਰ ਨੂੰ ਇੱਕ ਰੇਹੜੀ ਦੇ ਉੱਤੇ ਪਾ ਕੇ ਅਤੇ ਘਰ ਘਰ ਮਤਲਬ ਉਹ ਮੰਗ ਮੁੰਗ ਕੇ ਹੀ ਖਾ ਲੈਂਦੇ ਅਤੇ ਉਸ ਦਾ ਵੀ ਗੁਜ਼ਾਰਾ ਕਰਦੇ।
ਇੱਕ ਦਿਨ ਕਹਿੰਦੇ ਕਿ ਨਾ ਉਹਨਾਂ ਦੇ ਮਾਤਾ ਪਿਤਾ ਨੇ ਸੋਚਿਆ ਵੀ ਹੁਣ ਅਸੀਂ ਕਿਵੇਂ ਗੁਜ਼ਾਰਾ ਕਰੀਏ, ਵੀ ਇਹਦਾ ਵੀ ਕਿਵੇਂ ਵੀ ਗੁਜ਼ਾਰਾ ਕਰੀਏ, ਬਿਮਾਰ ਹੈ, ਸਭ ਕੁਛ, ਉਸਦੀ ਦਵਾਈ ਦਾ ਖਰਚਾ ਵੀ ਅਤੇ ਖਾਣ ਪੀਣ ਵੀ, ਸਾਡੇ ਕੋਲ ਤਾਂ ਹੁਣ ਕੁਝ ਵੀ ਨਹੀਂ ਰਹਿ ਗਿਆ। ਕਹਿੰਦੇ ਉਹ ਨਾ ਉਸ ਬੇਟੇ ਨੂੰ ਨਾ ਗੁਰਦੁਆਰਾ ਸਾਹਿਬ ਲੈ ਗਏ। ਕਹਿੰਦੇ ਕਿ ਜਦੋਂ ਉਹ ਉਹਨੂੰ ਗੁਰਦੁਆਰਾ ਸਾਹਿਬ ਲੈ ਕੇ ਗਏ ਨਾ, ਰੇਹੜੀ 'ਤੇ ਪਾ ਕੇ ਅਤੇ ਰੇੜ੍ਹ ਕੇ, ਕਹਿੰਦੇ ਮੱਥਾ ਟਿਕਾ ਕੇ, ਕਹਿੰਦੇ ਬਾਹਰ ਜਿੱਥੇ ਗੁਰਦੁਆਰੇ ਦੇ ਬਾਹਰ ਲੰਗਰ ਹਾਲ ਦੇ ਬਾਹਰ, ਕਹਿੰਦੇ ਉਸ ਦੀ ਮਾਤਾ ਨੇ ਉਸ ਨੂੰ ਬਿਠਾ ਤਾ। ਉਹਨਾਂ ਨੇ ਘਰੋਂ ਦੋਨਾਂ ਪਤੀ ਪਤਨੀ ਨੇ ਸਲਾਹ ਕੀਤੀ ਸੀ ਕਿ ਹੁਣ ਅਸੀਂ ਇਸ ਨੂੰ ਗੁਰੂ ਘਰ ਹੀ ਛੱਡ ਜਾਵਾਂਗੇ, ਜੇ ਇਸ ਦੀ ਕਿਸਮਤ 'ਚ ਜੋ ਲਿਖਿਆ ਹੈ ਉਹੀ ਹੋਵੇਗਾ, ਕਿ ਇਹ ਤਾਂ ਬਿਮਾਰ ਹੈ, ਇਸ ਦਾ ਕਿਸੇ ਨੇ ਇਲਾਜ ਵੀ ਨਹੀਂ ਕਰਾਉਣਾ ਅਤੇ ਸਾਡੇ ਸਾਹਮਣੇ ਜੇ ਕੁਝ ਹੋ ਗਿਆ ਅਸੀਂ ਵੇਖ ਵੀ ਨਹੀਂ ਸਕਦੇ। ਕਹਿੰਦੇ ਕਿ ਉਹਨਾਂ ਨੇ ਉਸਨੂੰ ਕਿਹਾ ਕਿ ਗੁਰੂ ਨੇ ਹੀ ਇਸ ਨੂੰ ਇੱਦਾਂ ਦਾ ਬਣਾਇਆ ਹੈ, ਵੀ ਰੱਬ ਨੇ ਹੀ ਇਸ ਨੂੰ ਇੱਦਾਂ ਦਾ ਬਣਾਇਆ ਹੈ ਅਤੇ ਹੁਣ ਅਸੀਂ ਇਸ ਨੂੰ ਰੱਬ ਨੂੰ ਹੀ ਸੌਂਪ ਦਿੰਦੇ ਹਾਂ। ਕਹਿੰਦੇ ਇੰਨਾ ਸੋਚ ਕੇ ਉਹਨਾਂ ਨੇ ਅਗਲੇ ਦਿਨ ਹੀ ਗੁਰਦੁਆਰਾ ਸਾਹਿਬ ਗਏ ਅਤੇ ਕਹਿੰਦੇ ਉਸਨੂੰ ਉੱਥੇ ਛੱਡਣ ਵਾਸਤੇ ਉੱਥੇ ਮਾਤਾ ਨੂੰ ਕਿਹਾ। ਕਹਿੰਦੇ ਮਾਤਾ ਦਾ ਦਿਲ, ਮਾਂ ਤਾਂ ਮਾਂ ਹੀ ਹੁੰਦਾ ਹੈ। ਜੇ ਕਿਸੇ ਦੇ ਪੁੱਤਰ ਨੂੰ ਕੁਝ ਵੀ ਹੁੰਦਾ ਹੈ ਤਾਂ ਮਾਂ ਬਹੁਤ ਹੀ ਦੁਖੀ ਹੋ ਜਾਂਦੀ ਹੈ, ਕਿਉਂਕਿ ਕੋਈ ਵੀ ਮਾਂ ਨਹੀਂ ਚਾਹੁੰਦੀ ਕਿ ਉਸਦਾ ਪੁੱਤ ਉਸ ਤੋਂ ਦੂਰ ਹੋਵੇ। ਵੇਖਿਆ ਹੀ ਹੋਵੇਗਾ, ਜੇ ਕਿਸੇ ਦਾ ਪੁੱਤ ਕੁਝ ਕਿਸੇ ਵੀ ਤਰ੍ਹਾਂ ਕੋਈ ਵੀ ਬਿਮਾਰੀ ਨਾਲ ਪੂਰਾ ਹੋ ਜਾਵੇ ਤਾਂ ਉਸ ਮਾਂ ਦਾ ਕੀ ਹਾਲ ਹੁੰਦਾ ਹੈ, ਇਹ ਤਾਂ ਬਸ ਉਹ ਮਾਂ ਹੀ ਜਾਣ ਸਕਦੀ ਹੈ, ਹੋਰ ਦੂਸਰਾ ਕੋਈ ਵੀ ਨਹੀਂ ਜਾਣ ਸਕਦਾ, ਕਿਉਂਕਿ ਉਸ ਮਾਂ ਨੇ ਹੀ ਉਸਨੂੰ ਪੈਦਾ ਕੀਤਾ ਹੁੰਦਾ ਹੈ, ਉਸਨੂੰ ਪਾਲਿਆ ਪੋਸਿਆ ਹੁੰਦਾ ਹੈ। ਪਰ ਕਹਿੰਦੇ ਹਨ ਕਿ ਉਹਦਾ ਦੁੱਖ ਕੋਈ ਨਹੀਂ ਸਮਝ ਸਕਦਾ। ਕਹਿੰਦੇ ਮਾਂ ਦੇ ਮਨ ਵਿੱਚ ਤੜਪਣਾ ਲੱਗੀ ਹੋਈ ਸੀ ਕਿ ਹੁਣ ਅਸੀਂ ਇਸ ਨੂੰ ਛੱਡ ਆਵਾਂਗੇ, ਪਤਾ ਨਹੀਂ ਕੀ ਹੋਵੇਗਾ ਇਸਦਾ, ਵੀ ਸਭ ਕੁਛ ਉਸਦਾ ਉਸਦੀ ਮਾਂ ਹੀ ਤਾਂ ਕਰਦੀ ਸੀ। ਪਿਓ ਥੋੜ੍ਹਾ ਬਹੁਤਾ ਮੰਗ ਕੇ ਲੈ ਆਉਂਦਾ ਜਾਂ ਕਮਾ ਕੇ ਕਿਸੇ ਵੀ ਤਰ੍ਹਾਂ ਕੋਈ ਵੀ, ਬੜੀ ਮੁਸ਼ਕਿਲ ਨਾਲ ਹੀ ਗੁਜ਼ਾਰਾ ਚੱਲਦਾ ਸੀ। ਕਹਿੰਦੇ ਅੱਜ ਮਾਤਾ ਨੇ ਆਪਣੇ ਪੁੱਤਰ ਨੂੰ ਉੱਥੇ ਗੁਰਦੁਆਰਾ ਸਾਹਿਬ ਵਿੱਚ ਹੀ ਛੱਡ ਕੇ ਆਉਣਾ ਸੀ। ਕਹਿੰਦੇ ਮਨ 'ਚ ਬਹੁਤ ਦੁੱਖ ਸੀ, ਰੋ ਰਹੀ ਸੀ, ਹਿੰਮਤ ਵੀ ਨਹੀਂ ਹੋ ਰਹੀ ਸੀ ਕਿ ਉਹ ਉਸ ਨੂੰ ਦੱਸ ਸਕੇ ਕਿ ਅੱਜ ਉਹ ਉਸ ਨੂੰ ਉੱਥੇ ਛੱਡ ਕੇ ਚਲੇ ਜਾਣਗੇ। ਕਹਿੰਦੇ ਬਾਅਦ ਵਿੱਚ ਫਿਰ ਉਹ ਮਾਤਾ ਨੇ ਬਹੁਤ ਮਨ ਪੱਕਾ ਕੀਤਾ ਅਤੇ Waheguru ਅੱਗੇ ਅਰਦਾਸ ਕੀਤੀ ਕਿ ਹੁਣ ਪਰਮਾਤਮਾ ਇਹ ਤੇਰਾ ਜੀਅ ਹੈ, ਤੂੰ ਇਸ ਨੂੰ ਰੱਖ ਚਾਹੇ ਮਾਰ, ਅਸੀਂ ਕੁਝ ਵੀ ਨਹੀਂ ਕਰ ਸਕਦੇ। ਅਤੇ ਕਹਿੰਦੇ ਕਿ ਉਹ ਉਸਨੂੰ ਉੱਥੇ ਛੱਡ ਕੇ, ਉੱਥੇ ਬਿਠਾ ਕੇ ਕਹਿੰਦੇ ਕਿ ਅਸੀਂ ਹੁਣੇ ਥੋੜ੍ਹੀ ਦੇਰ ਤੱਕ ਆਉਂਦੇ ਹਾਂ। ਕਹਿੰਦੇ ਉਹ ਵਿਚਾਰਾ ਕਿਹੜਾ ਚੱਲ ਫਿਰ ਸਕਦਾ ਸੀ, ਨਾ ਹੀ ਤੁਰ ਸਕਦਾ ਸੀ, ਉਹ ਉੱਥੇ ਹੀ ਬੈਠਾ ਰਿਹਾ। ਕਾਫੀ ਸਮੇਂ ਬਾਅਦ ਜਦ ਮਾਂ ਬਾਪ ਨਹੀਂ ਆਏ, ਤਾਂ ਫਿਰ ਉਸ ਪੁੱਤਰ ਨੇ ਪੁੱਛਿਆ ਅਤੇ ਵੀ ਕਾਫੀ ਦੇਰ ਬਾਅਦ ਦੇਖਿਆ ਕਿ ਕੋਈ ਵੀ ਨਹੀਂ ਆਇਆ ਕੋਲ। ਕਹਿੰਦਾ ਫਿਰ ਉਸਨੇ ਰੋਣਾ ਸ਼ੁਰੂ ਕਰ ਦਿੱਤਾ। ਉਸ ਨੂੰ ਰੋਂਦਿਆਂ ਵੇਖ ਕੇ ਬਹੁਤ ਜ਼ਿਆਦਾ ਰੋਣਾ ਸ਼ੁਰੂ ਕਰ ਦਿੱਤਾ ਅਤੇ ਉਸਨੂੰ ਰੋਂਦਿਆਂ ਵੇਖ ਕੇ ਇੱਕ ਗ੍ਰੰਥੀ ਜੀ ਉਸ ਕੋਲ ਆਏ ਅਤੇ ਬਹੁਤ ਹੀ ਬੱਚਾ ਰੋ ਰਿਹਾ ਸੀ। ਕਹਿੰਦੇ ਕਿ ਫਿਰ ਉਹਨਾਂ ਨੇ ਉਸਨੂੰ ਸਮਝਾਇਆ। ਉਹ ਕਹਿੰਦੇ ਕਿ ਮੇਰੇ ਮਾਤਾ ਪਿਤਾ ਮੈਨੂੰ ਇੱਥੇ ਛੱਡ ਕੇ ਚਲੇ ਗਏ ਹਨ। ਕਹਿੰਦੇ ਬੱਚਾ ਬਹੁਤ ਹੀ ਰੋ ਰਿਹਾ ਸੀ। ਕਹਿੰਦੇ ਗ੍ਰੰਥੀ ਸਿੰਘ ਜੀ ਨੇ ਉਸ ਨੂੰ ਸਮਝਾਇਆ, ਗਲੇ ਨਾਲ ਲਾਇਆ ਅਤੇ ਕਿਹਾ ਕਿ ਉਹ ਤੇਰੇ ਮਾਂ ਬਾਪ ਨੇ, ਉਹਨਾਂ ਨੇ ਤਾਂ ਇੱਕ ਨਾ ਇੱਕ ਦਿਨ ਤੈਨੂੰ ਛੱਡ ਕੇ ਹੀ ਚਲੇ ਜਾਣਾ ਸੀ। ਤੂੰ ਆਪਣਾ ਮਾਂ ਬਾਪ ਇਸ ਗੁਰੂ ਨੂੰ ਸਮਝ। ਸਭ ਜੋ ਗੁਰਦੁਆਰੇ ਵਿੱਚ ਹਨ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ, ਵੀ ਤੂੰ ਇਸ ਨੂੰ ਹੀ ਆਪਣਾ ਮਾਂ ਪਿਓ ਮੰਨ ਲੈ। ਬਹੁਤ ਸਮਝਾਉਣ ਦੇ ਬਾਵਜੂਦ ਵੀ ਬੱਚੇ ਨੂੰ ਇਹ ਆਸ ਸੀ ਕਿ ਉਸ ਦੇ ਮਾਤਾ ਪਿਤਾ ਉਸ ਤੋਂ ਬਿਨਾਂ ਨਹੀਂ ਰਹਿ ਸਕਦੇ ਅਤੇ ਨਾ ਹੀ ਕਦੀ ਉਹ ਉਸ ਨੂੰ ਛੱਡ ਕੇ ਕਿਤੇ ਗਏ ਸੀ। ਕਹਿੰਦੇ ਬਹੁਤ ਹੀ ਫਿਰ ਵੀ ਉਸਦੇ ਮਨ ਵਿੱਚ ਇੱਕ ਆਸ ਸੀ ਕਿ ਉਹ ਉਸਨੂੰ ਲੈਣ ਜ਼ਰੂਰ ਆਉਣਗੇ। ਕਾਫੀ ਸਮਾਂ ਹੋ ਗਿਆ ਅਤੇ ਉਹ ਬੱਚਾ ਉੱਥੇ ਹੀ ਬੈਠਾ ਰਹਿੰਦਾ ਇਸੇ ਉਡੀਕ 'ਚ ਕਿ ਅੱਜ ਹੁਣ ਜਾਂ ਕੱਲ੍ਹ, ਪਰਸੋਂ ਜਾਂ ਕਦੇ ਵੀ ਉਸਦੇ ਮਾਂ ਬਾਪ ਜ਼ਰੂਰ ਆਉਣਗੇ। ਅਤੇ ਉਸ ਤੋਂ ਬਾਅਦ ਕਹਿੰਦੇ ਕਿ ਉਸਦੇ ਮਾਂ ਪਿਓ ਚਲੇ ਗਏ। ਬਹੁਤ ਦੁਖੀ ਸੀ ਮਨ 'ਚ ਕਿ ਆਪਣਾ ਬੱਚਾ ਗੁਰਦੁਆਰਾ ਸਾਹਿਬ ਛੱਡ ਕੇ ਆਏ ਹਨ। ਫਿਰ ਕਹਿੰਦੇ ਨਾ ਤਾਂ ਉਹ ਚੱਜ ਨਾਲ ਬੋਲ ਸਕਦਾ ਸੀ ਬੱਚਾ, ਨਾ ਹੀ ਚੱਲ ਫਿਰ ਸਕਦਾ ਸੀ, ਸਿਰਫ ਬੈਠ ਹੀ ਸਕਦਾ ਸੀ ਦੀਵਾਰ ਦੇ ਨਾਲ ਢੋਅ ਲਗਾ ਕੇ। ਫਿਰ ਕਹਿੰਦੇ ਕਿ ਗ੍ਰੰਥੀ ਸਿੰਘ ਜੀ ਨੇ ਉਸ ਬੱਚੇ ਨੂੰ ਸਤਿਨਾਮ Waheguru ਦਾ ਜਾਪ ਕਰਾਉਣਾ ਅਤੇ ਉਸ ਨੂੰ ਖੁਦ ਹੀ ਭੋਜਨ ਖਵਾਉਣਾ, ਇਸ਼ਨਾਨ ਪਾਣੀ ਕਰਾਉਣਾ। ਪਰ ਉਹ ਬੱਚੇ ਨੂੰ ਕਿਹਾ ਕਿ ਤੁਸੀਂ ਕਮਰੇ ਵਿੱਚ ਸੌ ਜਾਇਆ ਕਰੋ, ਪਰ ਕਹਿੰਦੇ ਉਹ ਆਪਣੀ ਜਗ੍ਹਾ ਤੋਂ ਬਿਲਕੁਲ ਵੀ ਨਹੀਂ ਸੀ ਹਿੱਲਦਾ। ਉਸ ਨੂੰ ਇਹ ਆਸ ਸੀ ਕਿ ਮੇਰੇ ਮਾਤਾ ਪਿਤਾ ਕਦੀ ਤਾਂ ਆਉਣਗੇ। ਫਿਰ ਉਸ ਤੋਂ ਬਾਅਦ ਕਹਿੰਦੇ ਕਿ ਚਲੋ ਰੋਜ਼ ਗੁਰਬਾਣੀ ਦਾ ਜਾਪ ਹੁੰਦਾ, ਲੰਗਰ ਛਕਿਆ ਜਾਂਦਾ, ਲੰਗਰ ਦੇ ਬਾਹਰ ਹੀ ਉਹ ਬੱਚਾ ਵੀ ਬੈਠ ਜਾਂਦਾ। ਥੋੜ੍ਹਾ ਚਿਰ ਹੋ ਗਿਆ, ਸਾਲ ਹੋ ਗਿਆ ਵੀ ਹੁਣ। ਅਤੇ ਕਹਿੰਦੇ ਕਿ ਬਾਬਾ ਜੀ ਨੇ ਉਸ ਬੱਚੇ ਨੂੰ ਕਿਹਾ ਕਿ ਪੁੱਤਰ, ਤੂੰ ਲੰਗਰ ਸਮੇਂ ਸਤਿਨਾਮ Waheguru ਦਾ ਜਾਪ ਇਹਨਾਂ ਸੰਗਤਾਂ ਨੂੰ ਕਰਾਇਆ ਕਰ ਅਤੇ ਹੌਲੀ ਹੌਲੀ ਆਪ ਵੀ ਕਰਿਆ ਕਰ। ਕਹਿੰਦੇ ਕਿ ਜਦੋਂ ਲੰਗਰ ਸ਼ੁਰੂ ਹੋਣਾ ਤਾਂ ਵੀ 10 ਮਿੰਟ ਉਸ ਬੱਚੇ ਨੇ ਸਤਿਨਾਮ Waheguru ਦਾ ਜਾਪ ਸੰਗਤਾਂ ਨੂੰ ਕਰਾਉਣਾ ਕਰਨਾ ਅਤੇ ਬਾਅਦ ਵਿੱਚ ਵੀ ਇਸ ਤਰ੍ਹਾਂ ਉਸ ਦੀ ਰੋਜ਼ ਦੀ ਰੂਟੀਨ ਬਣ ਗਈ ਸੀ। ਉਹ Waheguru ਸਤਿਨਾਮ Waheguru ਦਾ ਜਾਪ ਕਰਦਾ ਹੀ ਰਹਿੰਦਾ ਅਤੇ ਸਭ ਨੂੰ ਪਤਾ ਸੀ ਕਿ ਹੁਣ ਬਾਬਾ ਜੀ ਪਹਿਲਾਂ ਨਾਮ ਜਪਾਉਣਗੇ, ਉਸ ਤੋਂ ਬਾਅਦ ਹੀ ਲੰਗਰ ਵਰਤੇਗਾ। ਇੱਦਾਂ ਕਰਦੇ ਕਹਿੰਦੇ ਕਿ ਹੁਣ ਬੱਚਾ ਹੁਣ ਉਹ ਜਵਾਨ ਹੋ ਚੁੱਕਿਆ ਸੀ ਅਤੇ ਹੁਣ ਉਸਦੇ ਕੇਸ ਵੀ ਵੱਧ ਗਏ ਸਨ ਅਤੇ ਦਾੜ੍ਹੀ ਵੀ ਆ ਗਈ ਸੀ। ਕਹਿੰਦੇ ਹੁਣ ਉਸਨੂੰ ਨਾ ਮਤਲਬ ਗੁਰੂ ਦਾ ਗਿਆਨ ਹੋ ਗਿਆ ਸੀ, ਗੁਰਬਾਣੀ ਦਾ ਗਿਆਨ ਹੋ ਗਿਆ ਸੀ, Waheguru ਦਾ ਨਾਲ ਇੱਕ ਨਾਤਾ ਜਿਹਾ ਬਣ ਗਿਆ ਸੀ ਕਿ ਮੇਰਾ ਹੁਣ ਇਹੀ ਹੈ ਸਭ ਕੁਛ, ਹੋਰ ਕੋਈ ਨਹੀਂ। ਕਹਿੰਦੇ ਕਿ ਇੱਕ ਦਿਨ ਮਤਲਬ ਵੀ ਪਾਠੀ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਕਿ ਭਾਈ ਇਹ ਹੀ ਸਿੱਖ ਬਣਾ ਦਿੱਤਾ ਉਹਨਾਂ ਨੇ ਅਤੇ ਉਹਨਾਂ ਨੂੰ ਕਿਹਾ ਕਿ ਇਹੀ ਹੁਣ ਤੁਹਾਨੂੰ ਨਾਮ ਜਪਾਇਆ ਕਰਨਗੇ ਸ਼ਾਮ ਦੇ ਟਾਈਮ ਅਤੇ ਸਵੇਰ ਦੇ ਟਾਈਮ। ਸੰਗਤਾਂ ਸਵੇਰੇ ਵੀ ਜਦੋਂ ਸਤਿਨਾਮ Waheguru ਦਾ ਜਾਪ ਕਰਦੇ ਅਤੇ ਉਦੋਂ ਵੀ ਉਹ 2 ਘੰਟੇ ਸਤਿਨਾਮ Waheguru ਦਾ ਜਾਪ ਕਰਾਉਂਦਾ ਸੀ। ਹੁਣ ਉਹ ਬੱਚਾ ਨਹੀਂ ਸੀ ਰਿਹਾ, ਹੁਣ ਉਹ ਜਵਾਨ ਬਣ ਗਿਆ ਸੀ। ਹੌਲੀ ਹੌਲੀ ਉਸਦੇ ਬੱਚੇ ਦੇ ਪੈਰਾਂ ਵਿੱਚ ਵੀ ਥੋੜ੍ਹੀ, ਲੱਤਾਂ ਵਿੱਚ ਵੀ ਥੋੜ੍ਹੀ ਜਾਨ ਪੈਣੀ ਸ਼ੁਰੂ ਹੋ ਗਈ ਸੀ। ਹੌਲੀ ਹੌਲੀ ਉਹ ਲੰਗਰ 'ਚ ਵੀ ਸੇਵਾ ਕਰਨ ਲੱਗ ਪਿਆ ਸੀ ਅਤੇ ਥੋੜ੍ਹਾ ਥੋੜ੍ਹਾ ਤੁਰਨ ਲੱਗ ਪਿਆ ਸੀ। ਦੇਖੋ, ਗੁਰਦੁਆਰਾ ਸਾਹਿਬ 'ਚ ਰਹਿੰਦਾ ਸੀ, ਗੁਰਦੁਆਰੇ 'ਚ ਬਾਣੀ ਹਰ ਟਾਈਮ ਹੀ ਚੱਲਦੀ ਰਹਿੰਦੀ ਹੈ। 24 ਘੰਟੇ ਬਾਣੀ ਦੇ ਵਿੱਚ ਰਹਿਣ ਵਾਲਾ ਤਾਂ ਖੁਦ ਹੀ ਤੰਦਰੁਸਤ ਹੋ ਜਾਂਦਾ ਹੈ। ਜੇ ਅਸੀਂ ਘਰ ਬਹਿ ਕੇ ਥੋੜ੍ਹਾ ਜਿਹਾ ਪਾਠ ਕਰਦੇ ਹਾਂ ਤਾਂ ਵੀ ਅਸੀਂ ਆਪਣੇ ਆਪ ਨੂੰ ਵਧੀਆ ਫੀਲ ਕਰਦੇ ਹਾਂ ਕਿ ਕਿਸੇ ਕੋਈ ਬਿਮਾਰੀ ਵੀ ਠੀਕ ਹੋ ਜਾਵੇ। ਅਤੇ ਉਹ ਤਾਂ ਫਿਰ ਗੁਰਦੁਆਰਾ ਸਾਹਿਬ ਰਹਿੰਦਾ ਸੀ। ਕਹਿੰਦੇ ਕਿ ਫਿਰ ਹੌਲੀ ਹੌਲੀ ਉਸਨੇ ਬੱਚੇ ਨੇ ਤੁਰਨਾ ਫਿਰਨਾ ਸ਼ੁਰੂ ਕਰ ਦਿੱਤਾ, ਲੰਗਰ ਵਿੱਚ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਕਈ ਸਾਲ ਬੀਤ ਗਏ, ਹੁਣ ਉਹ ਜਵਾਨ ਹੋ ਚੁੱਕਿਆ ਸੀ ਅਤੇ ਤੁਰਨ ਫਿਰਨ ਵੀ ਲੱਗ ਪਿਆ ਸੀ। ਇੱਕ ਦਿਨ ਫਿਰ ਉਸ ਦੇ ਮਾਤਾ ਪਿਤਾ ਉਸੇ ਗੁਰਦੁਆਰਾ ਸਾਹਿਬ ਆਏ। ਕਹਿੰਦੇ ਕਿ ਉਹਨਾਂ ਨੇ ਲੰਗਰ ਵਿੱਚ ਲੰਗਰ ਛਕਣਾ ਸ਼ੁਰੂ ਕੀਤਾ। ਕਹਿੰਦੇ ਉਹੀ ਬੱਚਾ ਲੰਗਰ ਵਰਤਾ ਰਿਹਾ ਸੀ। ਮਾਤਾ ਪਿਤਾ ਨੂੰ ਤਾਂ ਪਛਾਣ ਨਹੀਂ ਆਈ, ਕਿਉਂਕਿ ਉਸ ਸਮੇਂ ਉਸ ਬੱਚੇ ਦੇ ਕੇਸ ਵੀ ਨਹੀਂ ਸੀ ਅਤੇ ਨਾ ਹੀ ਦਾੜ੍ਹੀ ਸੀ। ਕਹਿੰਦੇ ਉਹ ਹੁਣ ਤਾਂ ਉਹ ਪੂਰਾ ਗੁਰੂ ਦਾ ਸਿੱਖ ਬਣ ਗਿਆ ਸੀ ਅਤੇ ਉਹਨਾਂ ਨੂੰ ਉਸਦੀ ਕੋਈ ਪਛਾਣ ਵੀ ਨਹੀਂ ਆ ਰਹੀ ਸੀ। ਪਰ ਉਸ ਬੱਚੇ ਨੇ ਆਪਣੇ ਮਾਤਾ ਪਿਤਾ ਨੂੰ ਪ੍ਰਸ਼ਾਦਾ ਛਕਦੇ ਹੋਏ ਵੇਖ ਕੇ ਪਛਾਣ ਲਿਆ ਸੀ ਅਤੇ ਕਹਿੰਦੇ ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਪੈਰੀਂ ਹੱਥ ਲਾਇਆ ਅਤੇ ਪਛਾਣ ਲਿਆ।
ਕਿਉਂਕਿ ਉਹਨਾਂ ਦੇ ਮਾਤਾ ਪਿਤਾ ਨੂੰ ਤਾਂ ਇਹੀ ਆਸ ਸੀ ਕਿ ਹੁਣ ਅਸੀਂ ਬਿਮਾਰ ਨੂੰ ਛੱਡ ਕੇ ਚੱਲੇ ਹਾਂ, ਕੌਣ ਇਹਦੀ ਸੇਵਾ ਕਰੇਗਾ, ਇਹ ਇੱਦਾਂ ਹੀ ਭਟਕਦਾ ਭੁਟਕਦਾ ਕਿਤੇ ਮਰ ਮੁੱਕ ਗਿਆ ਹੋਣਾ ਹੈ, ਕਾਫੀ ਚਿਰ ਹੋ ਗਿਆ ਸੀ। ਅਤੇ ਕਹਿੰਦੇ ਕਿ ਫਿਰ ਜਦੋਂ ਉਸ ਬੱਚੇ ਨੇ ਆਪਣੇ ਬਾਰੇ ਦੱਸਿਆ ਆਪਣੇ ਮਾਤਾ ਪਿਤਾ ਨੂੰ, ਤਾਂ ਉਹ ਬੜਾ ਹੀ ਦੁਖੀ ਅਤੇ ਬਹੁਤ ਹੀ ਮਾਤਾ ਖੁਸ਼ ਵੀ ਹੋ ਰਹੀ ਸੀ ਅਤੇ ਰੋ ਵੀ ਬਹੁਤ ਰਹੀ ਸੀ ਕਿ ਮੇਰਾ ਪੁੱਤ ਠੀਕ ਹੈ, ਹੁਣ ਤੁਰਨ ਫਿਰਨ ਵੀ ਲੱਗ ਪਿਆ। ਅਸੀਂ ਇਸ ਨੂੰ ਗੁਰੂ ਦੇ ਸਹਾਰੇ ਛੱਡ ਗਏ ਸੀ, ਇਹ ਗੁਰੂ ਦਾ ਹੀ ਭੇਜਿਆ ਹੋਇਆ, ਚਲੋ ਗੁਰੂ ਨੇ ਹੀ ਦਿੱਤਾ ਸੀ ਅਤੇ ਗੁਰੂ ਦੇ ਦਰ 'ਤੇ ਹੀ ਅਸੀਂ ਇਸ ਨੂੰ ਛੱਡ ਗਏ ਸੀ। ਵੇਖੋ, ਜਦੋਂ ਰੱਬ ਕਰਨੀ 'ਤੇ ਆਉਂਦਾ ਹੈ ਤਾਂ ਬਹੁਤ ਵੱਡੇ ਵੱਡੇ ਦੁੱਖ ਦੂਰ ਕਰ ਦਿੰਦਾ ਹੈ, ਬਹੁਤ ਵੱਡੀਆਂ ਵੱਡੀਆਂ ਬਿਮਾਰੀਆਂ ਦੂਰ ਕਰ ਦਿੰਦਾ ਹੈ। ਇਸ ਕਰਕੇ ਆਪਣੇ ਗੁਰੂ 'ਤੇ ਪੂਰਾ ਵਿਸ਼ਵਾਸ ਕਰਨਾ ਚਾਹੀਦਾ ਹੈ। ਸਾਨੂੰ ਆਪਣੇ ਗੁਰੂ 'ਤੇ ਕੋਈ ਵੀ ਇਹੋ ਜਿਹਾ ਨਹੀਂ ਹੋਣਾ ਚਾਹੀਦਾ ਕਿ ਸਾਨੂੰ ਆਪਣੇ ਗੁਰੂ 'ਤੇ ਵਿਸ਼ਵਾਸ ਨਾ ਹੋਵੇ। ਸਾਨੂੰ ਆਪਣੇ ਗੁਰੂ 'ਤੇ ਅਟੂਟ ਵਿਸ਼ਵਾਸ ਹੋਣਾ ਚਾਹੀਦਾ ਹੈ। ਇਸ ਕਰਕੇ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਗੁਰਬਾਣੀ ਸੁਣਨੀ ਚਾਹੀਦੀ ਹੈ। ਦੇਖੋ, ਜਿਹੜਾ ਬੱਚਾ ਵੀਲ ਚੇਅਰ ਤੋਂ ਹਿੱਲ ਵੀ ਨਹੀਂ ਸਕਦਾ ਸੀ, ਬੈਠ ਵੀ ਨਹੀਂ ਸਕਦਾ ਸੀ, ਉਹ ਬੱਚਾ ਹੁਣ ਤੁਰ ਫਿਰ ਕੇ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਦਾ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।